ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਅੱਜ ਐੱਸਡੀਐੱਮ ਦਫ਼ਤਰ ਵਿਖੇ ਹਲਕੇ ਦੀਆਂ ਪੰਚਾਇਤਾਂ ਨੂੰ ਲਗਭਗ 5 ਕਰੋੜ 50 ਲੱਖ ਰੁਪਏ ਦੇ ਚੈੱਕ ਵੰਡੇ ਅਤੇ ਮੌਕੇ ਤੇ ਪਹੁੰਚੇ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਅਤੇ ਮੌਜੂਦਾ ਅਫਸਰਾਂ ਨੂੰ ਹਦਾਇਤਾਂ ਜਾਰੀ ਕੀਤੀਆਂ।
ਜਿਹੜਾ ਕਿ ਸਟੇਡੀਅਮ ਦੇ ਨਾਲ ਐਸਸੀ ਪਰਿਵਾਰਾਂ ਦੇ ਘਰ ਤੋਂ ਛੱਪੜ ਤੱਕ ਸੀਵਰੇਜ ਲਾਈਨ ਪਾਉਣ ਦਾ ਹੈਗਾ, ਉਹਦੇ 7,72,000। ਐਸਸੀ ਪਰਿਵਾਰਾਂ ਦੇ ਲਈ ਬਾਹਰਲੀ ਬਸਤੀ ਗਲੀਆਂ ਨਾਲੀਆਂ ਲਈ 2,75,000 ਤੇ ਬਾਬਾ ਨਗਰ ਖੇੜਾ ਵਿਖੇ ਚਾਰ ਦੀਵਾਰੀ ਪਖਾਨੇ ਬਣਾਉਣ ਲਈ 9 ਲੱਖ ਰੁਪਏ, ਕੁੱਲ 19,47,000 ਰੁਪਏ ਦਾ ਚੈੱਕ ਆ। ਸੋ ਮੈਂ ਹਲੋ ਦੀ ਸਾਰੀ ਪ੍ਰੈਸ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਜਿਹੜੇ ਵਿਕਾਸ ਕਾਰਜ ਹਲਕਾ ਦਿੜ੍ਹਬਾ ਚੱਲ ਰਹੇ ਨੇਗੇ, ਉਹਨਾਂ ਦੇ ਅੰਦਰ ਅੱਜ ਅਸੀਂ ਵੱਖ-ਵੱਖ ਪੰਚਾਇਤਾਂ ਨੂੰ, ਨਗਰ ਕੌਂਸਲ ਦਿੜ੍ਹਬਾ ਨੂੰ ਅੱਜ ਥੋੜ੍ਹੇ ਚੈੱਕ ਨੇ ਜਿਹੜੇ ਉਹ ਤਕਸੀਮ ਕੀਤੇ ਨੇਗੇ, ਉਹਨਾਂ ਨੂੰ ਕਵਰ ਕਰਨ ਲਈ ਪਹੁੰਚੇ, ਤੁਹਾਡਾ ਧੰਨਵਾਦ। ਕਾਕੂ ਵਾਲਾ ਪਿੰਡ ਦੇ ਸਰਪੰਚ ਸਾਹਿਬਾਨ ਨੂੰ 25,50,000 ਰੁਪਇਆ ਜਿਹੜਾ ਚੈੱਕ ਆ ਉਹ ਜਿਹੜਾ ਦਿੱਤਾ ਗਿਆ। ਇਸੇ ਤਰੀਕੇ ਸਾਦੀ ਹਰੀ, ਖੇਤਲਾ, ਘਨੌੜ ਜੱਟਾਂ, ਦਿਆਲਗੜ੍ਹ ਜੇਜੀਆਂ, ਗੁੱਜਰਾਂ, ਸੂਲਰ ਕਰਾਟ, ਮਹਿਲਾਂ, ਉਬਿਆ, ਸਫੀਪੁਰ ਖੁਰਦ, ਕਾਨਗੜ੍ਹ, ਬਘਰੌਲ, ਖਾਨਪੁਰ ਫਕੀਰਾਂ, ਸਿਹਾਲ, ਹਰੀਗੜ੍ਹ, ਰਾਮਪੁਰ ਗੁੱਜਰਾਂ, ਬੀਡੀਪੀਓ ਦਿੜ੍ਹਬਾ ਦਫ਼ਤਰ ਨੂੰ ਵੀ ਲਗਭਗ 8 ਲੱਖ ਰੁਪਏ ਦਿੱਤਾ ਗਾ। ਇਸੇ ਤਰੀਕੇ ਕਾਰਜਕਾਰੀ ਇੰਜੀਨੀਅਰ ਪੰਚਾਇਤੀ ਰਾਜ ਨੂੰ 20 ਲੱਖ ਰੁਪਇਆ, ਲਦਾਲ ਨੂੰ 39 ਲੱਖ ਰੁਪਇਆ, ਕਾਰਜਕਾਰੀ ਅਫਸਰ ਨਗਰ ਪੰਚਾਇਤ ਦਿੜ੍ਹਬਾ ਨੂੰ, ਇਸੇ ਤਰੀਕੇ ਗੁਰੂ ਤੇਗ ਬਹਾਦਰ ਆਬਾਦੀ ਹਰਿਆਊ, ਸਰਕਾਰੀ ਸਕੂਲ ਮੈਨੇਜਮੈਂਟ ਕਮੇਟੀ ਫਤਿਹਗੜ੍ਹ, ਡਸਕਾ, ਜਖੇਪਲਵਾਸ, ਜਖੇਪਲ ਹੰਬਲਵਾਸ, ਉਗਰਾਹਾਂ। ਸੋ ਕੁੱਲ ਜਿਹੜਾ ਹੈਗਾ 5 ਕਰੋੜ 18 ਲੱਖ, 5 ਕਰੋੜ 18 ਲੱਖ ਜਿਹੜੇ 39,000, 5 ਕਰੋੜ 18 ਲੱਖ 39,000 ਰੁਪਏ ਦੇ ਚੈੱਕ ਨੇ ਜਿਹੜੇ ਉਹ ਅੱਜ ਅਸੀਂ ਤਕਸੀਮ ਕੀਤੇ ਨੇਗੇ। ਸੋ ਬਹੁਤ ਸਾਰੇ ਚੈੱਕ ਜਿਹੜੇ ਨੇਗੇ ਉਹ ਅਗਲੇ ਹਫਤੇ ਜਾਂ ਉਸ ਤੋਂ ਅਗਲੇ ਹਫਤੇ ਜਿਹੜਾ ਵੱਖ-ਵੱਖ ਪੰਚਾਇਤਾਂ ਨੂੰ ਤਕਸੀਮ ਕਰਾਂਗੇ, ਕਿਉਂਕਿ ਜਿਵੇਂ ਜਿਵੇਂ ਚੈੱਕ ਕੱਟੀ ਜਾਂਦੇ ਨੇ ਉਵੇਂ ਉਵੇਂ ਅਸੀਂ ਜਿਹੜੇ ਨੇ ਸਾਰੀਆਂ ਪੰਚਾਇਤਾਂ ਨੂੰ ਤਕਸੀਮ ਕਰਦੇ ਰਹਿੰਦੇ ਨੇ। ਸੋ ਦਿੜ੍ਹਬਾ ਜਿਹੜਾ ਮੈਂ ਸਮਝਦਾ ਉਹ ਅੱਜ ਪੰਜਾਬ ਦਾ ਆਉਣ ਵਾਲੇ ਸਮੇਂ 'ਚ ਨੰਬਰ 1 ਹਲਕਾ ਬਣੂਗਾ, ਜਿਹਦੇ ਅੰਦਰ ਲਗਭਗ ਸਾਰੀਆਂ ਸੜਕਾਂ ਮੁਕੰਮਲ ਨੇ, ਕੋਈ ਇੱਕਾ ਦੁੱਕਾ ਸੜਕਾਂ ਰਹਿੰਦੀਆਂ ਨੇ, ਉਹਨਾਂ ਦੇ ਕੰਮ ਚੱਲ ਰਹੇ ਨੇਗੇ। ਸੋ ਲਗਾਤਾਰ ਵਿਕਾਸ ਦੇ ਕੰਮ ਨੇ ਜਿਹੜੇ ਉਹ ਦਿੜ੍ਹਬਾ 'ਚ ਬੜੀ ਤੇਜ਼ੀ ਦੇ ਨਾਲ ਚੱਲ ਰਹੇ ਨੇਗੇ। ਸੋ ਮੈਨੂੰ ਆਸ ਆ ਕਿ ਇਸੇ ਸਾਲ ਸਾਰੇ ਵਿਕਾਸ ਕਾਰਜ ਜਿਹੜੇ ਨੇ ਉਹ ਪੂਰੇ ਹੋ ਜਾਣਗੇ। ਜਿੱਥੇ ਆਪਾਂ ਖੜ੍ਹੇ ਹਾਂ, ਇਹ ਕੰਪਲੈਕਸ ਜਿਹੜਾ ਇਹਦਾ ਉਦਘਾਟਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਕਰਕੇ ਗਏ ਸੀਗੇ। ਇਹ ਬੜੀ ਸ਼ਾਨਦਾਰ ਬਿਲਡਿੰਗ ਤਿਆਰ ਹੈ। ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਕੌਰੀਆਂ ਦੇ ਅੰਦਰ ਹਸਪੀਟਲ ਜਿਹੜਾ ਉਹ ਸਿਵਲ ਹਸਪੀਟਲ ਬਣ ਰਿਹਾ ਹੈਗਾ, ਬੜੀ ਸ਼ਾਨਦਾਰ ਬਿਲਡਿੰਗ ਆ ਜਿਹੜੀ, ਉਹ ਵੀ ਬੜੀ ਜਲਦੀ ਤਿਆਰ ਹੋ ਜੂ। ਸੋ ਬਹੁਤ ਸਾਰੀਆਂ ਪੰਚਾਇਤਾਂ ਸੜਕਾਂ ਨੇ ਜਿਹੜੀਆਂ ਜਨਾਲ ਤੋਂ ਆਪਣਾ ਕੈਂਪਰ ਨੂੰ, ਕੈਂਪਰ ਤੋਂ ਖੇਤਲੇ ਨੂੰ, ਹੋਰ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇਗੀਆਂ ਵੱਖ-ਵੱਖ ਪਿੰਡਾਂ ਨੂੰ, ਉਹ ਕੋਈ 12 ਫੁੱਟ ਤੋਂ 18 ਫੁੱਟ ਬਣ ਰਹੀ ਆ, ਕੋਈ ਨਵੀਂ ਬਣ ਰਹੀ ਆ। ਸੋ ਮੇਰਾ ਕਹਿਣ ਦਾ ਭਾਵ ਆ, ਹਲਕਾ ਦਿੜ੍ਹਬਾ ਜਿਹੜਾ ਕਿ ਉਹ ਇਸ ਸਮੇਂ ਵਿਕਾਸ ਦਾ ਧੁਰਾ ਬਣਿਆ ਹੋਇਆ ਹੈਗਾ। ਸੋ ਬਿਲਕੁਲ ਮੇਰੀ ਸਾਰੇ ਸਰਪੰਚਾਂ ਨੂੰ, ਸਾਰੇ ਅਧਿਕਾਰੀਆਂ ਨੂੰ ਇੱਕੋ ਹੀ ਬੇਨਤੀ ਆ ਕਿ ਜਿਹੜਾ ਪੈਸਾ ਗਾ ਇਹ ਲੋਕਾਂ ਦਾ ਪੈਸਾ ਗਾ। ਲੋਕ ਜਿਹੜੇ ਟੈਕਸ ਦਿੰਦੇ ਨੇ, ਉਹ ਟੈਕਸ ਇਕੱਠਾ ਕਰਕੇ ਸਰਕਾਰ ਵਿਕਾਸ ਦੇ ਕਾਰਜਾਂ ਲਈ ਟੈਕਸ ਦਿੰਦੀ ਆ। ਸੋ ਇਹਨੂੰ ਜਿਹੜਾ ਇਮਾਨਦਾਰੀ ਦੇ ਨਾਲ ਲਾਇਓ। ਇਹ ਜੇ 10 ਰੁਪਈਏ ਨੇ ਤਾਂ ਇਹਨੂੰ 11 ਰੁਪਏ ਕਰਕੇ ਲਾਇਓ, ਤਾਂ ਹੀ ਮੈਂ ਸਮਝਦਾ ਤੁਹਾਡਾ ਸਰਪੰਚ ਦਾ ਨਾਮ, ਤੁਹਾਡੇ ਇਲਾਕੇ ਦਾ ਨਾਮ ਜਿਹੜਾ ਉਹ ਸਦੀਆਂ ਤੱਕ ਗੂੰਜਦਾ ਰਹੂਗਾ। ਲੋਕ ਯਾਦ ਕਰਦੇ ਹੁੰਦੇ ਨੇ ਕਿ ਆਹ ਕਮਰਾ, ਆਹ ਜਿਹੜਾ ਘਰ ਆ ਜਾਂ ਕੋਈ ਵੀ ਜਿਹੜੀ ਚੀਜ਼ ਬਣਾਉਣੇ ਆ, ਇਹ ਫਲਾਣੇ ਸਰਪੰਚ ਨੇ ਬਣਾਈ ਸੀ। 20-20, 30-30 ਸਾਲ ਬਾਅਦ ਜਿਹੜਾ ਉਸ ਪਿੰਡ ਦੇ ਜਿਹੜੇ ਲੋਕ ਨੇਗੇ, ਉਹ ਸਰਪੰਚ ਦੇ ਪੋਤੇ ਨੂੰ, ਦੋਹਤੇ ਨੂੰ, ਅੱਗੇ ਜਿਹੜਾ ਵੀ ਫੈਮਿਲੀ ਮੈਂਬਰ ਆ, ਉਹਨੂੰ ਦੁਬਾਰਾ ਸਰਪੰਚ ਇਸ ਲਈ ਚੁਣ ਲੈਂਦੇ ਨੇ ਕਿ ਇਹਦੇ ਦਾਦੇ ਨੇ ਬਹੁਤ ਅੱਛਾ ਕੰਮ ਕੀਤਾ ਸੀ, ਇਹਦੇ ਪੜਦਾਦੇ ਨੇ ਬਹੁਤ ਅੱਛਾ ਕੰਮ ਕੀਤਾ ਸੀਗਾ। ਸੋ ਮੇਰੀ ਤਾਂ ਪ੍ਰੈਸ ਦੇ ਜ਼ਰੀਏ ਸਾਰੇ ਸਰਪੰਚਾਂ ਨੂੰ ਇਹੀ ਬੇਨਤੀ ਹੈ, ਜਿਹੜੇ ਖੜ੍ਹੇ ਨੇ, ਸੁਣ ਰਹੇ ਨੇ, ਉਹਨਾਂ ਨੂੰ ਇਹੀ ਬੇਨਤੀ ਆ ਕਿ ਸਾਰੇ ਜਣੇ ਇਮਾਨਦਾਰੀ ਦਾ ਕੰਮ ਕਰੋ। ਜਦੋਂ ਇਮਾਨਦਾਰੀ ਦਾ ਕੰਮ ਕਰੋਗੇ, ਜਿਹੜਾ ਤੁਹਾਨੂੰ ਲੋਕ ਆਉਣ ਵਾਲੇ ਸਮੇਂ 'ਚ। ਦੋ ਸੜਕਾਂ ਨੇ ਜਿਹੜੀਆਂ, ਇਹ ਇਹਨਾਂ ਦੇ ਟੈਂਡਰ ਪ੍ਰਕਿਰਿਆ ਪੂਰੀ ਹੋ ਚੁੱਕੀ ਹੈਗੀ। ਸੋ ਟੈਂਡਰ ਅਲਾਟ ਹੋ ਚੁੱਕਿਆ, ਬੜੀ ਜਲਦੀ ਇਹਨਾਂ ਸੜਕਾਂ ਦਾ ਕੰਮ ਵੀ ਸ਼ੁਰੂ ਹੋ ਜਾਊਗਾ। ਇਹ ਜਿਹੜੀਆਂ ਇੱਕ ਨਵੀਂ ਟੈਕਨੀਕ ਆਈ ਆ, ਉਸ ਟੈਕਨੀਕ ਦੇ ਤਹਿਤ ਪਾਈਆਂ ਸੀ, ਇਸੇ ਕਰਕੇ ਥੋੜ੍ਹੀਆਂ ਡਿਲੇ ਹੋ ਗਈਆਂ। ਹੋਰ ਸਾਰੀਆਂ ਸੜਕਾਂ ਬਣ ਗਈਆਂ। ਸੜਕਾਂ ਦੇ ਡਿਲੇ ਹੋਣ ਦਾ ਕਾਰਨ ਇੱਕੋ ਹੀ ਸੀ ਕਿ ਨਵੀਂ ਤਕਨੀਕੀ ਜਿਹੜੀ ਆ, ਤਕਨੀਕ ਇਹਦੇ 'ਚ ਵਰਤੀ ਗਈ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਸੜਕ ਜਿਹੜੀ ਆ ਬਹੁਤ ਸ਼ਾਨਦਾਰ ਬਣ ਕੇ ਤਿਆਰ ਹੋਊ।
ਸਰ, ਲੰਬੇ ਸਮੇਂ ਤੋਂ ਜੀ ਅੱਗਾਂ ਲੱਗ ਰਹੀਆਂ ਨੇ ਸਰ।
ਕੋਰਟ ਕੰਪਲੈਕਸ ਜੀ।
ਹੈ ਜੀ?
ਦਿੜ੍ਹਬੇ ਦਾ ਕੋਰਟ ਕੰਪਲੈਕਸ।
ਕੋਰਟ ਕੰਪਲੈਕਸ ਦੀ ਫਾਈਲ ਜਿਹੜੀ ਆ ਉਹ ਆਨਰੇਬਲ ਹਾਈ ਕੋਰਟ 'ਚ ਗਈ ਹੋਈ ਆ। ਜਦੋਂ ਆਨਰੇਬਲ ਹਾਈ ਕੋਰਟ ਜੱਜਾਂ ਦੀਆਂ ਪੋਸਟਾਂ ਪਹਿਲਾਂ ਅਲਾਟ ਕਰੂਗੀ, ਫਿਰ ਇਨਫਰਾਸਟ੍ਰਕਚਰ ਅਲਾਟ ਕਰੂਗੀ, ਉਸ ਤੋਂ ਬਾਅਦ ਜਿਹੜੀ ਆ ਉਹਦੀ ਪ੍ਰਵਾਨਗੀ ਹੋਊਗੀ। ਸੋ ਫਾਈਲ ਜਿਹੜੀ ਆ ਆਨਰੇਬਲ ਚੀਫ ਜਸਟਿਸ ਸਾਹਿਬ ਕੋਲੇ ਪਈ। ਫਾਇਰ ਬ੍ਰਿਗੇਡ ਦੀ ਜਿਹੜੀ ਮੰਗ ਆ ਕਿ ਬਿਲਕੁਲ ਜਾਇਜ਼ ਮੰਗ ਆ ਕਿ ਉਹਦੀ ਫਾਈਲ ਪ੍ਰੋਸੈਸਿੰਗ ਦੇ ਅੰਦਰ ਆ, ਬੜੀ ਜਲਦੀ ਫਾਇਰ ਬ੍ਰਿਗੇਡ ਜਿਹੜੀ ਆ ਉਹ ਆ ਜਾਊਗੀ। ਸੋ ਫਾਈਲ ਪ੍ਰੋਸੈਸਿੰਗ ਹੋਊਗੀ, ਲਗਭਗ ਫਾਈਨਲ ਸਟੇਜ ਦੇ ਉੱਤੇ ਆ ਉਹ। ਮੈਨੂੰ ਲੱਗਦਾ ਇਸੇ ਵੀਕ ਜਿਹੜੀ ਆ ਉਹ ਆਪਣੀ ਫਾਇਰ ਆ ਜਿਹੜੀ ਗੱਡੀ ਆ ਉਹ ਆ ਜਾਊ।
ਸਰ, ਸੁਪਰੀਮ ਕੋਰਟ ਵੱਲੋਂ ਆਰਡਰ ਕੀਤੇ ਗਏ ਨੇ ਵੀ ਐਤਕੀਂ ਜਿਹੜੀ ਸਟਬਲ ਬਰਨਿੰਗ ਹੈ, ਉਹਦੇ ਜਿਹੜੇ ਕਿਸਾਨਾਂ ਦੇ ਖਿਲਾਫ ਨੇ ਜਿਹੜੇ ਕੇਸ ਦਰਜ ਹੋਣੇ ਚਾਹੀਦੇ।
ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਤੁਹਾਡੇ ਜ਼ਰੀਏ ਅਪੀਲ ਆ ਕਿ ਬਿਲਕੁਲ ਪਰਾਲੀ ਨੂੰ ਅੱਗ ਨਾ ਲਾਓ, ਬਲਕਿ ਉਸ ਪਰਾਲੀ ਨੂੰ ਜਿਹੜੀਆਂ ਸੰਸਥਾਵਾਂ, ਜਿਹੜੀਆਂ, ਸੌਰੀ, ਇੰਡਸਟਰੀ ਖਰੀਦਣ ਆ ਰਹੀ ਹੈ, ਉਹਨੂੰ ਵੇਚੋ ਤਾਂ ਕਿ ਉਹਨੂੰ ਕਮਾਈ ਦਾ ਸਾਧਨ ਬਣਾਓ। ਥੋੜ੍ਹਾ ਜਿਹੀ ਮਿਹਨਤ ਹੋਰ ਕਰ ਲਓ, 2 ਦਿਨ ਉਹਨੂੰ ਕੱਟ ਕੇ ਰੱਖ ਲਓ, ਉਹਦੀਆਂ ਗੱਠਾਂ ਬਣਾ ਲਓ ਤਾਂ ਕਿ ਉਹ ਜਿਹੜਾ ਤੁਹਾਨੂੰ ਕਮਾਈ ਦਾ ਸਾਧਨ ਬਣੂਗਾ। ਜੇ ਆਪਾਂ ਪੋਲਿਊਸ਼ਨ ਲਾਉਣੀ ਆ ਤਾਂ ਸਭ ਤੋਂ ਪਹਿਲਾਂ ਮੈਂ ਸਮਝਦਾ ਅੱਗ ਲਾਉਣੀ ਆ ਤਾਂ ਸਭ ਤੋਂ ਪਹਿਲਾਂ ਉਸ ਅੱਗ ਦਾ ਸ਼ਿਕਾਰ, ਉਸ ਪੋਲਿਊਸ਼ਨ ਦਾ ਸ਼ਿਕਾਰ ਕਿਸਾਨ ਖੁਦ ਹੁੰਦਾ ਗਾ। ਪਹਿਲਾਂ ਉਹਦੇ ਫੇਫੜਿਆਂ 'ਚ ਉਹ ਧੂੰਆਂ ਜਾਂਦਾ ਗਾ। ਸੋ ਮੇਰੀ ਤਾਂ ਬੇਨਤੀ ਇਹੀ ਹੈ ਸਾਰਿਆਂ ਨੂੰ ਕਿ ਅੱਗਾਂ ਲਾਉਣ ਤੋਂ ਗੁਰੇਜ਼ ਕੀਤਾ ਜਾਏ, ਬਲਕਿ ਉਹਨੂੰ ਕਮਾਈ ਦਾ ਸਾਧਨ ਜਿਹੜਾ ਬਣਾਇਆ ਜਾਏ।
ਇੱਕ ਚੀਮਾ ਸਾਹਿਬ, ਪੰਜਾਬ
ਬਿਲਕੁਲ ਅਸੀਂ ਸਾਰੇ ਜਿਹੜੇ, ਕਿਉਂਕਿ ਜਦੋਂ ਵੀ ਕਦੇ ਕੋਈ ਵੀ ਕੁਦਰਤੀ ਕਰੋਪੀ ਆਉਂਦੀ ਆ ਤਾਂ ਉਸ ਕਰੋਪੀ ਤੋਂ ਬਾਅਦ ਕੋਈ ਨਾ ਕੋਈ ਜਿਹੜੀਆਂ ਬਿਮਾਰੀਆਂ ਦਾ ਫੈਲਣਾ ਲਾਜ਼ਮੀ ਹੁੰਦਾ ਹੈਗਾ। ਸੋ ਇਹ ਬਿਮਾਰੀਆਂ ਫੈਲ ਰਹੀਆਂ ਨੇ, ਉਹਦੇ ਲਈ ਰੋਕਥਾਮ ਦੇ ਲਈ ਡਾਕਟਰਾਂ ਦਾ ਪ੍ਰਬੰਧ ਕੀਤਾ ਗਾ। ਅੱਜ ਹੀ ਮੈਂ ਹਲਕਾ ਦਿੜ੍ਹਬਾ ਲਈ ਤਿੰਨ ਜਿਹੜੀਆਂ ਵੈਨਾਂ ਨੇਗੀਆਂ, ਮੈਡੀਕਲ ਵੈਨਾਂ, ਉਹ ਸਵੇਰੇ ਹੀ ਅੱਜ ਰਵਾਨਾ ਕੀਤੀਆਂ ਨੇ। ਅੱਜ ਉਹ ਤਿੰਨ ਪਿੰਡ ਕੱਢਣਗੇ। ਹਰ ਰੋਜ਼ ਤਿੰਨ ਤਿੰਨ ਚਾਰ ਚਾਰ ਪਿੰਡ ਜਿਹੜੀਆਂ ਉਹ ਕਰਦੀਆਂ ਰਹਿਣਗੀਆਂ। ਪੂਰੇ ਦੇ ਪੂਰੇ ਹਲਕੇ ਦਾ ਜਿਹੜਾ ਮੈਡੀਕਲ ਚੈੱਕਅਪ ਆ ਉਹ ਹੋਊਗਾ। ਸੋ ਲਗਾਤਾਰ ਅੱਜ ਵੀ ਤਿੰਨ ਚਾਰ ਪਿੰਡ ਕੱਢਣੇ, ਕੱਲ੍ਹ ਨੂੰ ਵੀ ਹਰ ਰੋਜ਼ ਤਿੰਨ ਚਾਰ ਚਾਰ ਪਿੰਡ ਜਿਹੜੇ ਨੇ ਉਹ ਕੱਢਣਗੇ। ਮੇਰੀ ਸਾਰੇ ਸਰਪੰਚਾਂ ਨੂੰ ਬੇਨਤੀ ਆ ਕਿ ਇਕੱਲੇ ਇਕੱਲੇ ਜਿਹੜੇ ਉਸ ਬਿੰਦ ਤੋਂ ਸਟਾਫ ਨਾਲ ਸੰਪਰਕ ਕਰ ਲਿਆ ਜਾਵੇ, ਉਹ ਵੈਨਾਂ ਮੰਗਵਾ ਲਈਆਂ ਜਾਣ, ਉਹਦੇ ਵਿੱਚ ਡਾਕਟਰ ਵੀ ਆਈਆਂ ਵੀ ਨੇ ਉਹਦੇ ਵਿੱਚ, ਤਾਂ ਕਿ ਸਾਰੀ ਮੈਂ ਸਾਡੇ ਬੀਡੀਪੀਓ ਸਾਹਿਬ ਨੂੰ ਆਲਰੇਡੀ ਹਦਾਇਤ ਕਰ ਚੁੱਕਿਆ ਗਾ ਕਿ ਫੋਗਿੰਗ ਮਸ਼ੀਨਾਂ ਜਿਹੜੀਆਂ ਨੇ, ਕਿਉਂਕਿ ਘੱਟ ਪੈ ਗਈਆਂ, ਇੰਨੀ ਪ੍ਰੋਡਕਸ਼ਨ ਨਹੀਂ ਹੋਈ ਹੈਗੀ, ਅਸੀਂ ਬਾਹਰੋਂ ਮੰਗਾ ਰਹੇ ਹਾਂਗੇ। ਜਦੋਂ ਵੀ ਆ ਕੇ ਨਾਲ ਦੇ ਤੁਰੰਤ ਫੋਗਿੰਗ ਸ਼ੁਰੂ ਹੋ ਜੂਗੀ ਤਾਂ ਕਿ ਜਿਹੜਾ ਮੱਛਰ ਮੱਖੀ ਆ ਉਹ ਖਤਮ ਹੋ ਜਾਵੇ।